Birthday to. ਤਾੜੀਆਂ ਮਾਰ ਦਿਓ ਜੀ ਜਿਹਨਾਂ ਦੇ ਹੱਥ ਖਾਲੀ ਨੇ। ਰੱਖ ਦੋ ਬਟੂਏ, ਪਰਸ ਰੱਖ ਦੋ ਮਾੜੇ ਜਿਹੇ। ਭਾਗਾਂ ਵਾਲੇ ਹੁੰਦੇ ਜਿਹੜੇ ਜਾਗਰਣ ਕਰਾਉਂਦੇ ਨੇ, ਨੱਚ ਨੱਚ ਖੁਸ਼ੀਆਂ ਧਮਾਲਾਂ ਸਾਰੇ ਪਾਉਂਦੇ ਨੇ। ਅੱਜ ਮੈਂ ਵੀ ਮਈਆ ਦੇ ਦਰ ਸੀਸ ਝੁਕਾ ਲਿਆ, ਉੱਡ ਅੱਖੀਆਂ 'ਚ ਨੀਂਦ ਗਈ, ਭੋਲੀ ਮਾਂ ਨੇ ਸੱਦਾ ਦੇ ਕੇ ਮੈਨੂੰ ਵੀ ਬੁਲਾ ਲਿਆ, ਉੱਡ ਅੱਖੀਆਂ 'ਚ ਨੀਂਦ ਗਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB ਛੱਬੀ ਨਿਊਜ਼ ਚੈਨਲ, ਤਾਂ ਮੈਂ ਹਾਂ ਸਰਬਜੀਤ ਸਿੰਘ। ਜਿਵੇਂ ਕਿ ਪਿਛਲੇ ਦਿਨੀ ਤੁਹਾਡੇ ਨਾਲ ਮੈਂ ਸਨਮੁਖ ਹਾਜ਼ਰ ਕੀਤੀ ਸੀ ਗੁਰੂ ਨਾਨਕ ਨਗਰ ਦੀ ਅਪਡੇਟ ਵੀ ਚੌਵੀ ਤਰੀਕ ਦਿਨ ਮੰਗਲਵਾਰ ਨੂੰ ਬੜੀ ਧੂਮਧਾਮ ਦੇ ਨਾਲ ਪਹਿਲਾ ਵਿਸ਼ਾਲ ਭਾਗਵਤੀ ਜਾਗਰਣ ਕਰਾਇਆ ਜਾ ਰਿਹਾ। ਅੱਜ ਉਹ ਪ੍ਰੋਗਰਾਮ ਨੂੰ ਚਾਰ ਚੰਨ ਲੱਗੇ ਨੇ, ਦਾਤੀ ਦੀ ਇੰਨੀ ਅਪਾਰ ਕਿਰਪਾ ਹੋਈ ਹੈ। ਅੱਜ ਅਸੀਂ ਇਸ ਜਾਗਰਣ ਤੇ ਪਹੁੰਚੇ ਹੋਏ ਹਾਂ ਔਰ ਇੱਥੇ ਦੇ ਜਿਹੜੇ ਮੇਨ ਗੱਦੀ ਨਸ਼ੀਨ ਨੇ ਧਰਮਿੰਦਰ ਪੰਡਤ ਜੀ, ਜਿਨ੍ਹਾਂ ਦੇ ਬੱਚਿਆਂ ਦੇ ਬਰਥਡੇ ਦੇ ਮੌਕੇ ਤੇ ਇਹਨਾਂ ਨੂੰ ਸੁੱਖ ਸੀ, ਸਾਡੇ ਨਾਲ ਬਹੁਤ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ ਔਰ ਵੀਆਈਪੀ ਪਰਸਨੈਲਿਟੀਆਂ ਦੇ ਵਿੱਚੋਂ ਵੀ ਚਿਹਰੇ ਪਹੁੰਚੇ ਨੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦੇ ਇਸ ਜਾਗਰਣ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ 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 ਦਿਲੋਂ ਧੰਨਵਾਦ ਕਰਦੇ ਹਾਂ ਪੀਪੀ ਛੱਬੀ ਨਿਊਜ਼ ਤੋਂ ਸਰਬਜੀਤ ਨੀਟੂ ਵੀਰ ਜੀ ਇਹਨਾਂ ਦਾ ਔਰ ਇਲਾਕੇ ਨਿਵਾਸੀਆਂ ਦਾ, ਭਾਈਚਾਰੇ ਦਾ ਵੀ ਦਿਲੋਂ ਧੰਨਵਾਦ ਹੈ ਸਾਡਾ, ਵੀ ਇੱਦਾਂ ਹੀ ਮਤਲਬ ਅੱਗੇ ਵਧੀਏ ਤੇ ਇੱਦਾਂ ਹੀ ਸਾਨੂੰ ਸਾਥ ਮਿਲਦਾ ਰਹੇ। ਬਹੁਤ ਬਹੁਤ ਜੀ ਦਿਲੋਂ ਧੰਨਵਾਦ।
ਅੱਜ ਇਸ ਜਾਗਰਣ ਦੇ ਵਿੱਚ ਜਿਹੜਾ ਕਿ ਗੁਰੂ ਨਾਨਕ ਨਗਰ ਵਾਰਡ ਨੰਬਰ ਸਤਾਰਾਂ ਦੇ ਵਿੱਚ ਕਰਵਾਇਆ ਗਿਆ, ਇਸ ਦੇ ਵਿੱਚ ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਸੀ ਯਾਦਵਿੰਦਰ ਸਿੰਘ ਜਾਦੂ ਜੀ, ਉਹਨਾਂ ਦੇ ਨਾਲ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਔਰ ਹੋਰ ਕਿੰਨੇ ਹੀ ਸੱਜਣ ਇਸ ਦੇ ਵਿੱਚ ਪਹੁੰਚੇ। ਔਰ ਜਿਹੜੇ ਕਲਾਕਾਰ ਸੀ ਉਹਨਾਂ ਦੇ ਵਿੱਚ ਅਵਤਾਰ ਤਾਰੀ ਜੀ, ਮੈਡਮ ਕਮਲ ਹੀਰਾ ਜੀ ਔਰ ਮੈਂ ਤੁਹਾਡਾ ਆਪਣਾ ਦਰਸ਼ਨ ਦਰਸੀ, ਅਸੀਂ ਵੀ ਆਪਣੀ ਪਰਫਾਰਮ ਕੀਤੀ ਹੈ ਔਰ ਕਮਲ ਹੀਰਾ ਜੀ ਗਾ ਰਹੇ ਨੇ। ਬਹੁਤ ਹੀ ਵਧੀਆ ਜਾਗਰਣ ਹੋਇਆ, ਲੰਗਰ ਵੀ ਬੜਾ ਅਟੂਟ ਵਰਤਿਆ ਹੈ। ਸੰਗਤਾਂ ਨੇ ਬੜੇ ਹੀ ਢੰਗ ਦੇ ਨਾਲ ਇਹ ਜਾਗਰਣ ਸੁਣਿਆ ਔਰ ਲੰਗਰ ਦੀ ਜੋ ਪੂਰੀ ਮਤਲਬ ਕਿ ਆਨੰਦ ਲਿਆ। ਔਰ ਮੈਂ ਸਾਰੇ ਹੀ ਭਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਜਦੋਂ ਕੋਈ ਮੁਹੱਲੇ ਦੇ ਵਿੱਚ, ਗੁਆਂਢ ਦੇ ਵਿੱਚ ਕੋਈ ਜਾਗਰਣ ਹੁੰਦਾ ਹੈ ਤਾਂ ਹੁੰਮ ਹੁਮਾ ਕੇ ਪਹੁੰਚਿਆ ਕਰੋ ਔਰ ਸਾਥ ਦਿਆ ਕਰੋ, ਨਾਲ ਰਲ ਮਿਲ ਕੇ ਜਾਗਰਣ ਕਰਵਾਉਣਾ ਚਾਹੀਦਾ ਹੈ। ਤਾਂ ਮੈਂ ਧਰਮਿੰਦਰ ਜੀ ਨੂੰ, ਭਗਤ ਜੀ ਨੂੰ ਇਹ ਵਧਾਈਆਂ ਦੇਣਾ ਚਾਹੁੰਦਾ ਹੈ ਕਿ ਇਹਨਾਂ ਦੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਜਾਗਰਣ ਕਰਵਾਇਆ। ਨਹੀਂ ਤਾਂ ਲੋਕ ਦੇਖੋ ਹੋਰ ਡੀਜੇ ਵਗੈਰਾ ਬਹੁਤ ਕੁਝ ਕਰਵਾਉਂਦੇ ਨੇ, ਲੇਕਿਨ ਇਹਨਾਂ ਨੇ ਧਾਰਮਿਕ ਕੰਮ ਕਰਾਇਆ। ਮੈਂ ਇਹ ਵਧਾਈਆਂ ਪਾਤਰ ਨੇ ਭਗਤ ਧਰਮਿੰਦਰ ਪੰਡਿਤ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਭ ਤੋਂ ਪਹਿਲਾਂ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਨੂੰ ਬਹੁਤ ਵਧੀਆ ਲੱਗਿਆ ਜੀ ਪੀਬੀ ਛੱਬੀ ਨਿਊਜ਼ ਚੈਨਲ ਵਾਲਿਆਂ ਦੇ ਨਾਲ ਗੱਲਬਾਤ ਕਰਕੇ ਵੀ, ਤੇ ਸਾਡੇ ਧਰਮਿੰਦਰ ਜੀ ਅ, ਪੰਡਤ ਜੀ ਦਾ ਅੱਜ ਬੱਚਿਆਂ ਦੀ ਖੁਸ਼ੀ ਦੇ, ਜਨਮ ਦਿਨ ਦੀ ਖੁਸ਼ੀ ਦੇ ਜਾਗਰਣ ਦੀ ਖੁਸ਼ੀ ਬਹੁਤ ਜ਼ਿਆਦਾ ਵਧੀਆ ਮਨਾਈ ਹੈ ਜੀ। ਬਹੁਤ ਪਿਆਰ ਸਤਿਕਾਰ ਮਿਲਿਆ। ਮਾਤਾ ਰਾਣੀ ਇੱਦਾਂ ਹੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੱਕ ਵਾਰੀ ਫਿਰ ਤੋਂ ਅਸੀਂ ਪੀਬੀ ਛੱਬੀ ਨਿਊਜ਼ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਮੈਂਟਸ ਕਰਿਓ ਜਰੂਰ, ਜਿਹੜੇ ਕਿ ਮਾਂ ਨੂੰ ਪਿਆਰ ਕਰਦੇ ਨੇ। ਜੈ ਮਾਤਾ ਜਰੂਰ ਲਿਖਿਓ। ਜਲਦੀ ਲੈ ਕੇ ਹਾਜ਼ਰ ਹੋਵਾਂਗਾ ਇੱਕ ਨਵੀਂ ਤੇ ਨਕੋਰ ਸੱਚੀ ਸੁੱਚੀ ਸ਼ਖਸੀਅਤ ਦੇ ਨਾਲ, ਅਪਡੇਟ ਨਾਲ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ।